ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਤੁਸੀਂ ATM ਦਾ ਇਸਤੇਮਾਲ ਕਰਦੇ ਹੋ, ATM ਦੇ ਵਿੱਚੋਂ ਪੈਸੇ ਕਢਵਾਉਣ ਵੀ ਜਾਂਦੇ ਹੋ ਤੇ ਅੱਜ ਕੱਲ੍ਹ ATM ਦੇ ਵਿੱਚ ਹੀ ਸੁਵਿਧਾ ਹੈ ਕਿ ਤੁਸੀਂ ਪੈਸੇ ਜਮ੍ਹਾਂ ਵੀ ਕਰਵਾ ਸਕਦੇ ਹੋ। ਪਰ ਕਈ ਨੌਸਰਬਾਜ਼ ਅਜਿਹੇ ਨੇ ਜਿਹੜੇ ਤੁਹਾਨੂੰ ਪਤਾ ਨਹੀਂ ਲੱਗਣ ਦਿੰਦੇ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਤੁਹਾਡੇ ਨਾਲ ਧੋਖਾ ਧੜੀ ਹੋ ਜਾਂਦੀ ਹੈ। ਅਜਿਹਾ ਹੀ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਬਜ਼ੁਰਗ ਵਿਅਕਤੀ ATM ਦੇ ਵਿੱਚ ਜਾਂਦਾ ਹੈ ਤਾਂ ਜਾਣਕਾਰੀ ਮੁਤਾਬਕ ਜਿਵੇਂ ਉਹਨੇ ਦੱਸਿਆ ਹੈ, ਤਾਂ ਕੁਝ ਦੋ ਕੁ ਮੁੰਡੇ ਦੱਸੇ ਜਾਂਦੇ ਨੇ ਜਿਹੜੇ ਉਹਦੇ ਮਗਰ ਖੜੇ ਨੇ ਤੇ ਪਤਾ ਹੀ ਨਹੀਂ ਲੱਗਦਾ ਕਦੋਂ ਉਹਦਾ ATM ਬਦਲ ਦਿੱਤਾ ਜਾਂਦਾ ਹੈ। ਜਦੋਂ ATM ਲਗਾਉਣ ਤੋਂ ਬਾਅਦ ਉਹ ਆਪਣਾ ਪਾਸਵਰਡ ਲਾਉਂਦਾ ਹੈ ਤਾਂ ਪਾਸਵਰਡ ਸਹੀ ਨਹੀਂ ਕਿਹਾ ਜਾਂਦਾ ਕਿ ਇਹ ਤੁਹਾਡਾ ਪਾਸਵਰਡ ਗਲਤ ਲੱਗ ਰਿਹਾ ਹੈ ਤੇ ਵਿਅਕਤੀ ਅੱਕ ਕੇ ਵਾਪਸ ਆਪਣੇ ਘਰ ਆ ਜਾਂਦਾ ਹੈ। ਘਰੇ ਆਉਣ ਤੋਂ ਬਾਅਦ ਕਈ ਟ੍ਰਾਂਜੈਕਸ਼ਨਾਂ ਹੋ ਜਾਂਦੀਆਂ ਨੇ ਤੇ ਜਿਹਦੇ ਵਿੱਚ 48,000 ਰੁਪਈਆ ਜਿਹੜਾ ਉਹ ਨਿਕਲ ਜਾਂਦਾ ਹੈ। ਤਾਂ ਕੀ ਕੁਝ ਵਾਪਰਿਆ, ਕੀ ਸੀਗਾ ਸਾਰਾ ਮਾਮਲਾ, ਉਸ ਬਜ਼ੁਰਗ ਦੀ ਜ਼ੁਬਾਨੀ ਤੁਹਾਨੂੰ ਸੁਣਾਉਣੇ ਆ।
ਸੈਣੀ ਪਿੰਡ ਨੌਸ਼ਹਿਰਾ। ਮੈਂ ਇੱਥੇ ATM 'ਤੇ ਪੈਸੇ ਕਢਾਉਣ ਵਾਸਤੇ ਆਇਆ ਸੀਗਾ, ਘਰ ਦੀ ਜ਼ਰੂਰਤ ਵਾਸਤੇ ਥੋੜ੍ਹੇ ਜਿਹੇ ਮੈਨੂੰ 5000 ਰੁਪਏ ਦੀ ਜ਼ਰੂਰਤ ਸੀ। ਮੈਂ ਜਦੋਂ ATM card swipe ਕੀਤਾ ਤਾਂ ਮੇਰੇ ਪਿੱਛੇ ਦੋ ਜਣੇ ਖੜ੍ਹੇ ਸੀਗੇ, ਇੱਕ ਦੂਸਰੇ ATM ਲਾਗੇ, ਇੱਕ ਮੇਰੀ ਬੈਕ ਸਾਈਡ 'ਤੇ। ਜਦੋਂ ਮੈਂ ਵਿੱਚ ਕਾਰਡ ਪਾਇਆ ਤਾਂ ਮੈਨੂੰ ਨਹੀਂ ਸਮਝ ਲੱਗੀ ਕਿਹੜੇ ਵੇਲੇ ਉਹਨਾਂ ਨੇ ਨਾ ਮੇਰਾ ਕਾਰਡ ਬਦਲ ਕੇ ਅਤੇ ਆਪਣਾ ਕਾਰਡ ਵਿੱਚ ਜਿਹੜਾ ਉਹਦੇ ਵਿੱਚ ਰੱਖ ਦਿੱਤਾ। ਮੈਂ ਜਦੋਂ ਕਹਿੰਦਾ ਨੰਬਰ ਆਪਣਾ ਲਾਉਣਾ ਹੈਗਾ, ਜਦੋਂ ਮੈਂ ਨੰਬਰ ਲਾਇਆ ਤਾਂ ਉਹਨਾਂ ਨੇ ਲਿਖਤਾ ਵੀ ਰੋਂਗ ਨੰਬਰ ਆ, ਨਹੀਂ ਕਿੰਨਾ ਦਾ ਵੀ ਨਹੀਂ ਚੱਲਦਾ ਕਾਰਡ ਜਿਹੜਾ। ਮੁੜ ਕੇ ਮੈਂ ਦੁਬਾਰਾ ਫਿਰ ਇੱਕ ਵਾਰ ਲਾ ਕੇ ਵੇਖਿਆ, ਫਿਰ ਇਸੇ ਤਰ੍ਹਾਂ ਹੀ ਉਹ 'ਚ ਲਿਖਿਆ ਆ ਗਿਆ। ਮੈਂ ਫਿਰ ਘਰ ਨੂੰ ਚਲ ਗਿਆ ਵਾਪਸ ਵੀ ਇਹ ਤਾਂ ਕਹਿੰਦਾ ਗੱਲ ਬਣਦੀ ਨਹੀਂ ਵੀ ਕਿੰਨਾ ਤੇ ਕੋਈ ਕਾਰਡ 'ਚ ਕੋਈ ਨੁਕਸ ਪੈ ਗਿਆ। ਮੈਂ ਨਵੇਂ ਸ਼ਾਲੇ ਜਾ ਕੇ ਅਤੇ ਮੈਂ ਕਿਹਾ ਚੱਲ ਮੈਂ ਆਪਣਾ ਫੋਨ 'ਤੇ ਚੈੱਕ ਕਰਾਂ ਭਲਾ। ਜਦੋਂ 20 ਕੁ ਮਿੰਟ ਬਾਅਦ ਮੈਂ ਫੋਨ ਚੈੱਕ ਕੀਤਾ ਤਾਂ ਫੋਨ ਦੇ ਉੱਤੇ ਜਿਹੜੇ ਨਾ ਟ੍ਰਾਂਜੈਕਸ਼ਨਾਂ ਪੰਜ ਟ੍ਰਾਂਜੈਕਸ਼ਨਾਂ ਹੋ ਕੇ ਅਤੇ ਕਿੰਨਾ 48,000 ਰੁਪਇਆ ਸਾਰਾ ਦਾ ਸਾਰਾ ਹੀ ਵਿੱਚੋਂ ਜਿਹੜਾ ਨਾ ਉਹ ਕੱਢਿਆ ਗਿਆ ਹੈਗਾ। ਅਤੇ ਉਹ ਕਿੰਨਾ ਵਿੱਚ ਸਿਰਫ ਜੋ ਉੱਪਰਲੇ ਪੈਸੇ 68 69 ਰੁਪਏ ਜਿਹੜੇ ਉਹ ਹੀ ਰਹਿ ਗਏ ਹੈਗੇ।
ਸੇਵਿੰਗ ਅਕਾਊਂਟ ਹੀ ਤੁਹਾਡਾ?
ਹਾਂਜੀ, ਸੇਵਿੰਗ ਅਕਾਊਂਟ, ਪੈਨਸ਼ਨ ਅਕਾਊਂਟ।
ਕੀ ਕਰਦੇ ਹੋ ਤੁਸੀਂ?
ਮੈਂ ਲੈਕਚਰਰ ਰਿਟਾਇਰ ਹੋਇਆ ਵਾ ਤਾਂ ਆਪਣੇ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਕਾਲਾ ਨੰਗਲ ਤੋਂ।
ਕਿੱਦਾਂ ਪਤਾ ਲੱਗਾ ਵੀ ਕਾਰਡ ਚੇਂਜ ਕਰਕੇ ਕੀਤੇ ਉਹਨਾਂ ਨੇ?
ਜਦੋਂ ਕਿੰਨਾ ਮੇਰੇ ਅਸਲ ਕਾਰਡ ਦੇ ਵਿੱਚੋਂ ਕਿੰਨਾ ਜਦੋਂ ਪੈਸੇ ਨਿਕਲਣੇ ਸ਼ੁਰੂ ਹੋਏ ਤਾਂ ਮਤਲਬ ਕਿੰਨਾ ਮੇਰੇ ਨਾਲ ਕਾਰਡ ਵਟਾਇਆ ਗਿਆ, ਤਾਂ ਹੀ ਕਿੰਨਾ ਤਾਂ ਹੋਏ ਆ ਜਿਹੜੇ
ਤੁਸੀਂ ਫਿਰ Bank ਕੰਪਲੇਂਟ ਕੀਤੀ?
Bank ਕੰਪਲੇਂਟ ਵੀ ਕੀਤੀ ਸੀ ਇੱਥੇ PNB ਵਿੱਚ, ਇੱਥੇ ਪੁਲ ਤਿਬੜੀ ਕਰ ਦਿੱਤੀ ਸੀ। ਇਹਨਾਂ ਨੇ ਫਿਰ ਮੇਰਾ ਜਿਹੜਾ ਬਲਾਕ ਕਰ ਦਿੱਤਾ ਸੀ ਜਿਹੜਾ ATM card ਆ। ਮੁੜ ਕੇ ਸਾਰੇ ਪੈਸੇ ਖਾਲੀ ਕਰ ਲਏ, ਸਿਰਫ ਉੱਪਰਲੇ ਰਹਿ ਗਏ ਜਿਹੜੇ 69 ਰੁਪਈਏ।
ਕਾਰਡ 'ਚ ਸਾਰੇ ਦੇ ਸਾਰੇ ਪੈਸੇ ਖਾਲੀ ਕਰ ਗਏ? Police complaint?
Complaint cyber cell Gurdaspur ਕੀਤੀ ਜਾ ਕੇ।
ਕੀ ਕਹਿੰਦੇ ਹੋ?
ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਸਟੇਟ Bank ਤੇ ਤੁਹਾਡਾ ATM ਤੁਹਾਡਾ ਜਿਹੜਾ ਸਟੇਟ Bank ਦਾ, ਉਹ 'ਤੇ ਤੁਸੀਂ ਉੱਥੇ ਜਾ ਕੇ ਤੇ ਉਹਨਾਂ ਨਾਲ ਮੈਨੇਜਰ ਨੂੰ ਕਹੋ ਵੀ ਤੁਹਾਨੂੰ ਕੱਢ ਕੇ ਦੇਣ ਜਿਹੜਾ ਫੁਟੇਜ ਇਹਦੀ CCTV ਦੀ। ਅਤੇ ਮੈਂ ਜਦੋਂ ਮੈਨੇਜਰ ਨੂੰ ਇੱਥੇ ਪੁਲ ਤਿਬੜੀ ਮਿਲਿਆ ਮੈਡਮ ਨੂੰ, ਤਾਂ ਉਹ ਮੈਨੂੰ ਕਹਿਣ ਲੱਗੇ ਨਹੀਂ, ਇਹ ਮਤਲਬ ਅਸੀਂ ਨਹੀਂ ਦੇ ਸਕਦੇ ਹੁੰਦੇ, ਇਹ ਕਹਿੰਦਾ ਸਾਈਬਰ ਸੈੱਲ ਵਾਲੇ ਆਪ ਕਹਿੰਦਾ ਸਾਨੂੰ ਲਿਖ ਕੇ ਭੇਜਣ ਅਤੇ ਫਿਰ ਅਸੀਂ ਕਢਾ ਕੇ ਦੇਵਾਂਗੇ। ਉਹ ਵੀ ਅਸੀਂ ਸਾਈਬਰ ਸੈੱਲ ਵਾਲਿਆਂ ਨੂੰ ਭੇਜਣੀ ਆ ਜਿਹੜੀ ਫੁਟੇਜ ਆ, ਉਹ ਤੁਹਾਨੂੰ ਸੱਦ ਕੇ ਤੇ ਫਿਰ ਦਿਖਾ ਦੇਣਗੇ ਵੀ ਆਹ ਬੰਦੇ ਆ। ਅਸੀਂ ਤੁਹਾਨੂੰ ਨਹੀਂ ਅਸੀਂ ਕੈਮਰੇ ਚੈੱਕ ਕਰਕੇ ਦੇ ਸਕਦੇ, ਅਸੀਂ ਪੁਲਿਸ ਵਾਲਿਆਂ ਨੂੰ ਕਰਨ ਵਾਸਤੇ ਕਹਿ ਸਕਦੇ ਹਾਂ।
ਵਾਲੇ ਕਰਨਗੇ। ਕੀ ਮੰਗ ਕੀ ਕਰਦੇ ਹੋ ਹੁਣ?
ਮੈਨੂੰ ਕਹਿੰਦਾ ਮੰਗ ਮੇਰੀ ਇਹੋ ਵੀ ਇੱਕ ਤਾਂ ਜਿਹੜੇ ਬੰਦੇ ਜਿਹਨਾਂ ਨੇ ਮੇਰੇ ਕ੍ਰਾਈਮ ਕੀਤਾ ਉਹਨਾਂ ਨੂੰ ਫੜ ਕੇ ਸਜ਼ਾ ਦਿੱਤੀ ਜਾਵੇ ਤੇ ਮੇਰੇ ਪੈਸੇ ਮੈਨੂੰ ਵਾਪਸ ਕਰਾਏ ਜਾਣ।
ਸਾਡੇ ਇਸ ਮੰਚ ਦਾ ਤੁਹਾਨੂੰ ਇਹ ਖਬਰ ਦੱਸਣ ਦਾ ਇਹੀ ਮਕਸਦ ਹੈ ਕਿ ਤੁਸੀਂ ਜਦੋਂ ਵੀ ਕਿਤੇ ATM ਦੇ ਵਿੱਚ ਜਾਓ ਤਾਂ ਕਿਸੇ ਤੇ ਭਰੋਸਾ ਨਾ ਕਰੋ। ਵੈਸੇ ਸਾਡੇ ਲੋਕ ਇਹਨਾਂ ਰੂਲਸ ਨੂੰ ਮੰਨਦੇ ਨਹੀਂ। ਕਈ ਵਾਰ ਤੁਸੀਂ ATM ਦੇ ਬਾਹਰ ਲਿਖ ਕੇ ਲਾਇਆ ਪੜਿਆ ਹੋਵੇਗਾ ਕਿ ATM ਦੇ ਵਿੱਚ ਇੱਕ ਬੰਦਾ ਹੀ ਜਾਵੇ, ਇੱਕ ਬੰਦਾ ਹੀ ਟ੍ਰਾਂਜੈਕਸ਼ਨ ਕਰੇ, ਦੂਜਾ ਬਾਹਰ ਖੜ ਕੇ ਇੰਤਜ਼ਾਰ ਕਰੇ। ਪਰ ਸਾਡੀ ਆਦਤ ਹੈ, ਅਸੀਂ ਐਂਟਰ ਹੋ ਜਾਂਦੇ ਹਾਂ, ਜਾ ਕੇ ਉਹਨੂੰ ਪੁੱਛਦੇ ਹਾਂ, ਸਭ ਤੋਂ ਪਹਿਲਾਂ ਹੀ ਸਵਾਲ ਹੁੰਦਾ ਹੈ ਵੀ ਭਾਈ ਇਹ 'ਚ ਪੈਸੇ ਹੈਗੇ ਆ? ਤਾਂ ਮਤਲਬ ਅਜਿਹੀਆਂ ਗੱਲਾਂ ਬਾਤਾਂ ਨੇ, ਸ਼ਾਇਦ ਕੋਈ ਭਰੋਸਾ ਨਹੀਂ ਹੈ ਕਿਸ ਤਰ੍ਹਾਂ, ਪਰ ਇਹ ਜਿਹੜੀਆਂ ਘਟਨਾਵਾਂ ਨੇ ਅਕਸਰ ਵਾਪਰ ਜਾਂਦੀਆਂ ਨੇ। ਕਈ ਵਾਰ ਤਾਂ ATM ਦੇ ਅੰਦਰ ਗਾਈਡਲਾਈਨਸ ਇਹ ਵੀ ਲਿਖੀਆਂ ਹੁੰਦੀਆਂ ਨੇ ਕਿ ਕੋਈ ਵੀ ਬੰਦਾ ਕੋਈ ਟੋਪੀ ਮੂੰਹ ਸਿਰ ਕਵਰ ਕਰਕੇ ਨਾ ਆਵੇ, ਕੋਈ ਵੀ ਕਾਲੀਆਂ ਐਨਕਾਂ ਲਾ ਕੇ ATM ਦੇ ਵਿੱਚ ਆਪਣੀ ਕਾਰਵਾਈ ਨਾ ਕਰੇ। ਪਰ ਅਸੀਂ ਲੋਕ ਇਹਨਾਂ ਨੂੰ ਨਹੀਂ ਮੰਨਦੇ, ਪਰ ਜਿਹੜੇ ਨੌਸਰਬਾਜ਼ ਨੇ ਉਹਨਾਂ ਨੇ ਤਾਂ ਫਿਰ ਮੰਨਣਾ ਬੜੀ ਦੂਰ ਦੀ ਗੱਲ ਹੈ। ਸੋ ਤੁਸੀਂ ਜਦੋਂ ਵੀ ਕਿਤੇ ATM ਦੇ ਵਿੱਚ ਜਾਓ, ਪਹਿਲੀ ਗੱਲ ਤਾਂ ਇਹ ਕਿ ਜੇਕਰ ਉੱਥੇ ਸੁਰੱਖਿਆ ਗਾਰਡ ਹੈਗਾ ਤਾਂ ਉਹਦੇ ਤੋਂ ਮਦਦ ਲਵੋ ਜੇ ਲੈਣੀ ਆ ਤਾਂ। ਉਹ ਤੇ ਵੀ ਜੇਕਰ ਤੁਹਾਨੂੰ ਲੱਗਦਾ ਹੈ ਭਰੋਸੇਯੋਗ ਹੈ, ਤੁਸੀਂ ਪਹਿਲਾਂ ਉਹਨੂੰ ਜਾਣਦੇ ਹੋ, ਦੇਖਿਆ ਪਰਖਿਆ ਤਾਂ ਹੀ, ਨਹੀਂ ਤਾਂ ਅੱਜ ਕੱਲ੍ਹ ਤੁਹਾਡਾ ATM ਕਿਸੇ ਦੇ ਹੱਥ ਦੇ ਵਿੱਚ ਗਿਆ ਤਾਂ ਸਮਝੋ ਤੁਹਾਡੇ ਪੈਸੇ ਵੀ ਚਲੇ ਗਏ, ਜੋ ਇਸ ਵਿਅਕਤੀ ਦੇ ਨਾਲ ਵਾਪਰਿਆ। ਇਸ ਕਰਕੇ ਤੁਹਾਡਾ ਆਪਣਾ ਪੈਸਾ, ਮਿਹਨਤ ਦੀ ਕਮਾਈ ਹੁੰਦੀ ਹੈ, ਤੁਸੀਂ ਉਹਨੂੰ ਸੇਵ ਕਰਨ ਵਾਸਤੇ Bank ਦੇ ਵਿੱਚ ਰੱਖਦੇ ਹੋ, ਪਰ ਉੱਥੇ ਵੀ ਠੱਗੀ ਹੋ ਸਕਦੀ ਹੈ। ਇਸ ਕਰਕੇ ਲਾਪਰਵਾਹੀ ਕਦੇ ਵੀ ਨਹੀਂ ਵਰਤਣੀ ਚਾਹੀਦੀ ਤੇ ਜਦੋਂ ਵੀ ਕਦੇ ATM ਦੇ ਵਿੱਚ ਰਹੋ, ATM ਦੇ ਵਿੱਚ ਜਾ ਕੇ ਪੈਸੇ ਕਢਾਉਣੇ ਨੇ, ਪੈਸੇ ਜਮ੍ਹਾਂ ਕਰਵਾਉਣੇ ਨੇ, ਤਾਂ ਸੁਚੇਤ ਜ਼ਰੂਰ ਰਿਹਾ ਕਰੋ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।